ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਧਾਰ ਮਾਰੂਗੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਜਰਸੀਆਂ ਤੇ ਇੱਕ ਸਾਹੀਵਾਲ ਤੁਹਾਨੂੰ ਦਿਖਾਉਣੀ ਠੰਡੀ ਸੀਲ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ, ਵਧੀਆ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ, ਉਦੋਂ ਵੇਖ ਗਿਆ, ਜਲਦੀ ਵੇਖ ਗਿਆ।
ਠੀਕ ਹੈ, ਹੁਣ ਜ਼ਿਆਦਾ ਜਰਸੀ ਤੇ ਸਾਹੀਵਾਲ ਹੀ ਲਿਆਉਂਦੇ ਫਿਰ।
ਹਾਂਜੀ ਹਾਂਜੀ, ਜ਼ਿਆਦਾ ਗਰਮੀ 'ਚ ਇਹੋ ਵੀਰ ਜੀ ਚੱਲਦੀਆਂ ਵਾ, ਪੰਜਾਬ ਵਾਲੀ ਜਰਸੀਆਂ ਤੇ ਸਾਹੀਵਾਲ ਪਿਓਰ ਵਧੀਆ ਘੈਂਟ।
ਠੀਕ ਠੀਕ ਹੈ, ਤੇ ਨਾਮ ਦੱਸ ਦਿਓ ਇੱਕ ਵਾਰੀ।
ਪਹਿਲਾ ਸੂਆ ਸੂਈ ਹੈ। ਨਾਮ ਮੇਰਾ ਕੁਲਜਿੰਦਰਾ ਵੀਰ ਜੀ, ਤਹਿਸੀਲ ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਸਾਹੀਵਾਲ ਤੋਂ ਕਰ ਲਈਏ ਫਿਰ।
ਸਾਹੀਵਾਲ ਤੋਂ ਕਰ ਲਓ ਵੀਰ ਜੀ।
ਕਿੰਨਵਾਂ ਸੂਆ ਜੇ ਦਾ?
ਇਹ ਵੀਰ ਜੀ ਪਹਿਲਾ ਸੂਆ, ਠੰਡੀ ਸੀਲ, ਚਵਾ ਚੂ ਦੀ ਬੜੀ ਪੋਲੀ ਆ, ਹੱਥ ਲਾਇਆ ਪਸਮ ਪੈਂਦੀ ਆ।
ਵੇਖਣ ਨੂੰ ਦੂਜਾ ਨਹੀਂ ਲੱਗਦੀ?
ਨਾ ਨਾ, ਬਹੁਤ ਸੀਲ ਸਲੱਗ ਵਾ। ਇਹ ਹੁਣੇ ਬੱਚਾ ਆ, ਬੱਚਾ ਖੋਲਿਆ, ਵੱਛੀ ਮਗਰ ਆ ਗਈ ਵੀਰ ਜੀ ਨਾੜੂ ਤੇ, ਤੀਜਾ ਦਿਨ ਸੂਈ ਨੂੰ ਜੋ, ਤੇ ਠੰਡੀ ਸੀਲ ਪੂਰੀ।
ਅੱਛਾ ਅੱਛਾ, ਠੀਕ ਹੈ, ਚਲੋ ਬੱਚਾ ਲਾ ਕੇ ਵਿਖਾ ਦਿੰਦੇ ਆ।
ਹਾਂਜੀ,
ਤੇ ਉਸ ਤਰ੍ਹਾਂ ਕਿੰਨਾ ਦੁੱਧ ਤਿਆਰ ਮੌਕੇ ਤੇ?
ਦੁੱਧ ਵੀ ਜੀ ਇਹ ਦਸ ਕਿਲੋ ਹੋਊਗਾ ਦੋਵਾਂ ਟਾਈਮਾਂ ਦਾ। ਬਹੁਤ ਵਧੀਆ ਦੁੱਧ ਨੂੰ ਬੜੀ ਵਧੀਆ ਨਿਕਲੀ, ਤੀਜਾ ਦਿਨ ਸੂਈ ਨੂੰ ਜੋ, ਗਿੱਲਾ ਨਾੜੂ, ਸਾਹੀਵਾਲ ਵੱਛੀ ਆ ਗਈ ਮਗਰ ਪਿਓਰ।
ਮਗਰ ਵੀ ਸਾਹੀਵਾਲ ਵੱਛੀ ਆ ਜਿਹੜੀ, ਤੇ ਇਹਦਾ ਤੇ ਦੁੱਧ ਵੀ ਬੜਾ ਸੰਘਣਾ ਹੋਣਾ ਫਿਰ।
ਹਾਂਜੀ, ਦੁੱਧ ਬਹੁਤ ਸੰਘਣਾ, ਮੱਝਾਂ ਵਰਗਾ ਦੁੱਧ, ਬਹੁਤ ਵਧੀਆ ਵੀਰ ਜੀ।
ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਦੁੱਧ ਤੇ?
ਦੁੱਧ ਵੀ ਜੀ ਜ਼ਿਆਦਾ ਨਹੀਂ, ਬਾਰਾਂ ਕਿਲੋ ਵੱਛੀ ਵਧੀਆ ਦੇਈ ਜਾਊਗੀ
ਬਾਕੀ ਇਹ ਕਿ ਇਹੋ ਜਿਹੀ ਗਾਂ ਬਾਰਾਂ ਲੀਟਰ ਦੁੱਧ ਚਵਾ ਜੇ ਤੇ ਬੜਾ ਹੁੰਦਾ ਵਾ,
ਦੁੱਧ ਜੋ। ਇਹ ਨਹੀਂ ਆ ਵੀ ਕੋਈ ਗਰਮ ਆ ਜਾਂ ਕੋਈ ਹੈਗੀ ਆ, ਠੰਡੀ ਸੀਲ ਆ, ਵੇਖੋ ਪੂਰੀ ਠੰਡੀ ਸੀਲ ਆ।
ਮੱਝਾਂ ਦੇ ਮੁਕਾਬਲੇ ਹੀ ਹੁੰਦਾ ਵਾ। ਆਹ ਜਿਹੜੀ ਵੱਛੀ ਆ ਇਹਦੇ ਮਗਰ, ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਆ ਨਾਲ। ਬਾਕੀ ਗਰਮੀ 'ਚ ਨਾੜੂ ਵੀ ਸੁੱਕ ਜਾਂਦੇ ਜਲਦੀ।
ਕੋਈ ਵੀ ਰੱਸੀ ਪਾਉਣ ਦੀ ਨਹੀਂ ਲੋੜ ਇਹਨੂੰ, ਕੋਈ ਨਹੀਂ ਆ, ਬਹੁਤ ਠੰਡੀ ਸੀਲ ਆ।
ਅੱਛਾ, ਬਿਨਾਂ ਰੱਸੀ ਤੋਂ ਹੀ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ, ਇਹਦੇ ਲਾਗੇ ਬੱਚੇ ਵੀ ਨਾ ਉਦਾਂ ਥੱਲੇ ਬਹਿ ਜਾਈਦਾ, ਠੰਡੀ ਬਹੁਤ ਆ।
ਅੱਛਾ, ਠੀਕ ਹੈ।
ਹਾਂਜੀ
ਬਾਕੀ ਇਹ ਹੈ ਕਿ ਮਗਰ ਵੱਛੀ ਵੀ ਚੰਗੀ ਸਾਂਭਣ ਵਾਲੀ ਆ, ਜੇ ਕੋਈ ਸਾਂਭ ਲੂਗਾ ਤੇ ਵੱਛੀ ਵੀ ਜਿਹੜੀ ਗਾਂ ਫੇਰ ਸਾਹੀਵਾਲ ਤਿਆਰ ਹੋ ਜੂਗੀ ਇੱਕ ਹੋਰ।
ਹਾਂਜੀ ਹਾਂਜੀ,
ਤੇ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ?
ਨਹੀਂ ਵੀਰ ਜੀ, ਰੱਸੀ ਦੀ ਕੋਈ ਲੋੜ ਨਹੀਂ ਹੈ।
ਭਾਵੇਂ ਲਾਗੇ ਵੀ ਗਾਵਾਂ ਉਤਰਾਂ ਹੀ ਬੱਝੀਆਂ ਵਾ, ਕੋਈ ਗੱਲ ਨਹੀਂ, ਕੋਈ ਡਰਦੀ ਨਹੀਂ ਆ।
ਹਾਂਜੀ, ਕੋਈ ਡਰ ਨਹੀਂ, ਬਹੁਤ ਠੰਡੀ ਸੀਲ ਹੈ।
ਤੇ ਆਹ ਦੇਖ ਸਕਦੇ ਠੰਡੀ ਸੀਲ ਸਾਹੀਵਾਲ ਆ ਜਿਹੜੀ।
ਚਵਾ ਵੇਖਿਓ ਵੀਰ ਜੀ ਕਿਹਦਾ ਲੱਗਾ, ਚਵਾ ਬਹੁਤਾ ਜ਼ਿਆਦਾ ਪੋਲਾ ਲੱਗਾ ਵੀਰ ਜੀ, ਆ ਵੇਖ
ਠੀਕ ਆ, ਆਹ ਦੇਖ ਸਕਦੇ ਠੰਡੀ ਸੀਲ ਸਾਹੀਵਾਲ।
ਐ ਰੂਮ ਵਰਗੀ ਬਿਲਕੁਲ।
ਠੀਕ ਆ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ।
ਆ ਪਿਛਲੇ ਤੋਂ ਆ ਮੋਟੀ ਧਾਰ ਆ ਤੇ ਰੂਮ ਵਰਗੀ ਵੀਰ ਜੀ, ਚਵਾ ਦੀ ਬਹੁਤੀ ਚੰਗੀ ਵੱਛੀ ਨਿਕਲੀ।
ਠੀਕ ਆ
ਦੁੱਧ ਜ਼ਿਆਦਾ ਨਹੀਂ ਤੇ ਮੇਰੇ ਖਿਆਲ ਬਾਰਾਂ ਤੋਂ ਟੱਪੂਗੀ ਦੁੱਧ ਇਹ।
ਠੀਕ ਆ।
ਹਾਂਜੀ, ਚਵਾ ਪਸਮਾ ਦੀ ਬਹੁਤ ਵਧੀਆ।
ਆ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ, ਇਸ ਤਰ੍ਹਾਂ ਜਿਹੜੀ ਰਮਾਨ ਨਾਲ ਖਲੋਤੀ ਆ, ਕੋਈ ਪਹਾੜਾ ਨਹੀਂ, ਕੋਈ ਰੱਸੀ ਨਹੀਂ, ਕੋਈ ਕੁਝ ਨਹੀਂ।
ਤੋਰੀਏ ਵੀਰ ਜੀ ਫਿਰ?
ਹਾਂਜੀ ਤੋਰ ਦੀ। ਚੋਣ ਦਾ ਵੀ ਨਜ਼ਾਰਾ ਆਉਂਦਾ ਵੀਰ ਜੀ, ਚੰਗਾ ਡੰਗਰ ਹੋਵੇ, ਸਾਫ਼ ਹੋਵੇ ਤੇ
ਹਾਂਜੀ ਹਾਂਜੀ,
ਬਹੁਤ ਵਧੀਆ ਵੱਛੀ।
ਤੋਰ ਦੋ,
ਆਹ ਗੱਲ ਸੁਣ,
ਲੈ ਜਾ ਵੀਰ ਜੀ।
ਭੱਜਣਾ ਹੈ।
ਅੰਦਰ ਨੂੰ ਬੱਚੇ ਨੂੰ ਥੋੜਾ ਤੇਜ਼ ਭੱਜਦੀ ਹੈ, ਕਿਉਂਕਿ ਇਹ ਗਾਵਾਂ ਬੱਚੇ ਦਾ ਕਾਫੀ ਕਰਦੀਆਂ। ਉਸ ਤਰ੍ਹਾਂ ਠੰਡੀ ਧੀਰੀ ਆ, ਪਰ ਵੱਛੀ ਦਾ ਵਸਾ ਨਹੀਂ ਖਾਂਦੀ ਹੈ। ਸੂਈ ਵੀ ਤਾਜ਼ੀ ਆ। ਤੇ ਦੱਸੀਏ ਫਿਰ ਮੁੱਲ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਆ ਵੈੜ ਦਾ, ਤੇ ਠੰਡੀ ਸੀਲ ਬੜੀ ਆ।
ਅੱਛਾ,
ਬੱਲੋ ਬੱਚਾ ਭਾਵੇਂ ਪਛਾਣ ਵੱਜਾ ਏਦਾਂ ਥੱਲੇ ਬਹਿ ਜਾਓ ਇਹਦੇ, ਕੋਈ ਨਹੀਂ ਆਪੋ ਕੋਈ ਲੱਤ ਮਾਰਨ ਦਾ ਨਹੀਂ ਪਤਾ ਇਹਨੂੰ।
ਠੀਕ ਆ,
ਆ ਵੇਖੋ, ਬਹੁਤ ਠੰਡੀ ਸੀਲ ਵੱਛੀ ਨਿਕਲੀ।
ਠੀਕ ਆ। ਉਸ ਤਰ੍ਹਾਂ ਠੰਡੀ ਧੀਰੀ ਆ ਤੇ ਬੱਚੇ ਦਾ ਵੀ ਕਾਫੀ ਕਰਦੀ, ਵੱਛੀ ਮਗਰ ਬੰਨ੍ਹਦੀ ਆ ਤੇ ਹੁਣ ਧਿਆਨ ਇਹਦਾ ਇੱਧਰ ਹੀ ਆ।
ਹਾਂਜੀ, ਬਿਲਕੁਲ ਠੰਡੀ ਸੀਲ ਹੈ।
ਤੇ ਉਸ ਤਰ੍ਹਾਂ ਕੱਦ ਕਾਠ ਵੀ ਚੰਗਾ, ਬੇਲ ਵੀ ਚਲੋ ਚੰਗੀ ਆ।
ਹਾਂਜੀ ਹਾਂਜੀ।
ਕਿੰਨੇ ਦੀ ਫਿਰ ਦੇ ਦਈਏ?
ਮੁੱਲ ਵੀਰ ਜੀ ਇਹੋ ਜਿਹੀਆਂ ਵੇੜਾਂ ਪੈਂਹਠ ਪੈਂਹਠ ਸੱਠ ਸੱਠ ਦੀਆਂ ਵੇਚਣ ਦੇ ਲੋਕ, ਤੇ ਵੱਛੀ ਜਿਹੜੀ ਨਾ ਪੈਂਹਠ ਨਾ ਸੱਠ ਨਾ ਪਚਵੰਜਾ, ਇਹ ਪੰਤਾਲੀ ਹਜ਼ਾਰ ਦੀ ਬਿਲਕੁਲ ਵਿੱਚੋਂ ਛੋਟ ਕਰ ਦਾਂਗੇ, ਛੋਟ ਕਰ ਦਾਂਗੇ ਵੀਰ ਜੀ।
ਹਾਂਜੀ ਹਾਂਜੀ। ਅੱਛਾ ਅੱਛਾ, ਪੰਤਾਲੀ ਹਜ਼ਾਰ 'ਚ ਛੋੜ ਕਰ ਦਿਓਗੇ।
ਚਵਾ ਚੂ ਦੀ ਪੂਰ ਛੱਟੇ ਦੀ ਫੁੱਲ ਗਰੰਟੀ ਹੈ ਜੀ।
ਬਾਕੀ ਇਹ ਕਿ ਜਿਹੜੇ ਵੀਰਾਂ ਨੂੰ ਪਰਖਿਆ ਇਹਨਾਂ ਗਾਵਾਂ ਦੀ ਪਤਾ ਵੀ ਹਾਂ ਸਾਹੀਵਾਲ ਗਾਵਾਂ ਕੀ ਹੁੰਦੀਆਂ, ਉਹਨਾਂ ਹੀ ਲੈਣੀ ਆ ਕਿ ਠੰਡੀ ਸੀਲ ਸਾਹੀਵਾਲ ਤੇ ਮਗਰ ਵੀ ਸਾਹੀਵਾਲ ਵੱਛੀ।
ਵੀਰ ਜੀ ਜਿੰਨਾ ਵੀਰਾਂ ਨੂੰ ਪਰਖਿਆ ਇੱਕ ਮਿੰਟ ਤੋਂ ਪਹਿਲਾਂ ਵਿਕਣ ਵਾਲੀਆਂ। ਹਾਂਜੀ ਹਾਂਜੀ। ਮਗਰ ਫਿਰ ਰੇਟ ਜਾਇਜ਼ ਆ, ਇਹ ਨਹੀਂ ਲੋਕਾਂ ਨੂੰ ਸੱਠ ਜਾਂ ਪਚਵੰਜਾ ਜਾਂ ਪੰਜਾਹ ਪੰਜਾਹ, ਪੰਤਾਲੀ ਦੇ ਵਿੱਚ ਛੋਟ ਮਰਜ਼ੀ ਨਾਲ ਕਰ ਦਾਂਗੇ।
ਇਹਨਾਂ ਦਾ ਦੁੱਧ ਮੇਨ ਘਰ ਪੀਣ ਵਾਸਤੇ ਹੀ ਹੁੰਦਾ ਵਾ।
ਦੁੱਧ ਵੀਰ ਜੀ ਬਹੁਤ ਵਧੀਆ, ਚੋਣ ਲਈ ਘਰੇ ਕਹਿੰਦੇ ਰੱਖਣੀ ਨਾ, ਉਹਦੇ ਵਾਸਤੇ ਬਹੁਤ ਵਧੀਆ, ਤੇ ਸੌ ਰੋਗ ਕੱਟਦਾ ਦੁੱਧ ਇਹਦਾ ਸਾਹੀਵਾਲ ਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ।
ਤੇ ਹੁਣ ਆ ਗੱਬਣ ਜਰਸੀ ਦਿਖਾ ਦਈਏ।
ਇਹ ਜਰਸੀ ਆ ਗਈ ਵੀਰ ਜੀ, ਪਹਿਲਾ ਸੂਆ ਵੱਛੀ, ਬਹੁਤ ਚੰਗੀ ਠੰਡੀ ਸੀਲ, ਦਿਨ ਦਸ ਲੈ ਜੂਗੀ।
ਅੱਛਾ, ਠੀਕ ਆ।
ਇਹ ਯਾਰ ਵੇਖੋ ਸ਼ਹਿਦ ਹੋਣ ਡਿਆ ਥਣਾ।
ਹਾਂ, ਦੇਖ ਸਕਦੇ ਜੀ।
ਇਹਦੀ ਮਾਂ ਦਾ ਰਿਕਾਰਡ ਹੀ ਛੱਬੀ ਸਤਾਈ ਕਿਲੋ, ਮੱਝੂਪੁਰੇ ਵੱਛੀ ਲਈ ਆਪਣਾ, ਮੇਰੇ ਲਾਗੇ ਪਿੰਡ ਆ, ਉੱਥੋਂ ਲਈ ਹੈ ਵੱਛੀ।
ਅੱਛਾ, ਠੀਕ ਹੈ ਜੀ।
ਕੱਦ ਕਾਠ ਫੋਲਿਆ ਫਿਰ ਕੇ ਬਸ ਆ ਚੋਂ ਥਣਾ ਦਾ ਸ਼ਹਿਦ ਆਉਂਦਾ ਏ।
ਠੀਕ ਹੈ ਜੀ, ਬਿਲਕੁਲ ਸ਼ਾਇਦ ਹੈ ਜੀ।
ਦਿਨ ਦਸ ਲੈ ਜਾਣਾ ਵੱਛੀ, ਪਰ ਬਹੁਤ ਜ਼ਿਆਦੀ ਬਣੂ ਵੀਰ ਜੀ, ਠੰਡੀ ਸੀਲ ਪੂਰੀ।
ਠੀਕ ਹੈ ਜੀ। ਤੋਰੋ ਫਿਰ ਇਹਨਾਂ ਵੀ ਇੱਕ ਵਾਰੀ। ਇਹ ਉਤਰਾ ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾ ਜੂਗੀ?
ਵੀਰ ਜੀ ਜ਼ਿਆਦਾ ਨਹੀਂ ਮੈਂ ਨਾ ਚੌਦਾਂ ਪੰਦਰਾਂ ਕਿਲੋ ਤੋਂ ਨਹੀਂ ਜਾਂਦੀ, ਪਰ ਗਰਮੀ ਆ, ਦੁੱਧ ਤੇ ਨਾ ਉਹ ਗਾਂ ਦੀ ਕੋਈ ਗਰੰਟੀ ਆ, ਨਾ ਗਾਂ ਕਿਸੇ ਦੀ ਗਰੰਟੀ ਦੁੱਧ ਦੀ ਨਹੀਂ ਹੈਗੀ।
ਅੱਛਾ,
ਪਰ ਵੱਛੀ ਕੋਈ ਆਪਣਾ ਵੇਖ ਕੇ ਲਵੇ, ਜੀ ਕਰੇ ਪੰਦਰਾਂ ਸੋਲਾਂ ਕਿਲੋ ਚਵਾ ਦੇ, ਕੱਦ ਕਾਠ ਫੁੱਲ, ਠੰਡੀ ਸੀਲ ਵੱਛੀ,
ਠੀਕ ਆ। ਕੱਦ ਕਾਠ ਚੰਗਾ, ਬਾਕੀ ਪੰਜਾਬ ਵਾਲੀ ਜਰਸੀ ਆ, ਜਾਨ ਵਾਲੀ ਪੂਰੀ ਨਿੱਗ
ਪਿਓਰ ਜਰਸੀ ਪੰਜਾਬ ਵਾਲੀ ਵੀਰ ਜੀ, ਦੁੱਧ ਵਾਲੀ ਵੱਛੀ। ਇਹ ਕਿਹਨੂੰ ਪਰਖਿਆ ਉਹਨੇ ਲੈਣੀ ਆ, ਕਹਿਣ ਨੂੰ ਆਪਾਂ ਐਵੇਂ ਕਹਿ ਦਈਏ ਅਠਾਰਾਂ ਕਿਲੋ ਦੇ ਦੂਗੀ, ਦੇਣ ਨੂੰ ਕੀ ਨੇ ਕਿੰਨਾ ਦੇ ਜਾਣਾ ਵਾ, ਇਹ ਵੱਛੀ ਤੇ ਡਿਪੈਂਡ ਹੁੰਦਾ, ਨਸਲ ਆ।
ਨਿੱਗਰ ਆ ਪੂਰੀ। ਹਾਂਜੀ ਹਾਂਜੀ ਹਾਂਜੀ।
ਹੋ ਗਏ
ਬਾਕੀ ਥਣ ਬੜਾ ਪਿਆਰਾ ਵਾ, ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਧੀਆ ਵਾ।
ਵਜਨ ਫੁੱਲ ਵੀਰ ਜੀ ਵੱਛੀ ਜਾ ਕੇ ਪਾਸੇ ਠੰਡੀ
ਕੱਦ ਵਜਨ ਪੱਖੋਂ ਚੰਗੀ ਹੈ, ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਉਸ ਹਿਸਾਬ ਨਾਲ ਚੰਗੀ ਹੈ।
ਫਿਰ ਇਹ ਬਾਨੀ ਬਹੁਤ ਜ਼ਿਆਦਾ ਹੈ, ਸ਼ਾਇਦ ਹੁੰਦਾ ਖੁੱਲਣ ਦੀ ਵੱਛੀ।
ਪਿੱਠ ਪੂੜਾ ਕੱਦ ਕਾਠ ਵੀ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਵੱਛੀ ਅੱਜ ਸੂਈ ਹੁੰਦੀ ਪੈਂਹਠ ਹਜ਼ਾਰ ਦੀ, ਨਾ ਸੱਠ ਦੀ ਵੱਛੀ ਜਿਹੜੀ ਹਾਂ ਨਾ ਪੰਜਾਹ ਹਜ਼ਾਰ ਦੀ ਦੇ ਦਾਂਗੇ, ਵਿੱਚ ਛੋਟ ਕਰ ਦਾਂਗੇ।
ਹਾਂਜੀ। ਅੱਛਾ,
ਹਾਂਜੀ, ਬਾਕੀ ਕੋਈ ਫੋਨ ਲਾਵੇ ਕੋਈ ਨਹੀਂ, ਕਰ ਦਾਂਗੇ ਮਾਨਤਾ ਕਰ ਦਾਂ।
ਖੁੱਲਾ ਮਾਨਤਾਨ ਕਰ ਦੋਗੇ, ਇੱਕ ਫੋਨ ਲਾਵੇ ਇੱਕ ਵਾਰੀ। ਹੁਣ ਇੱਕ ਹੋਰ ਜਰਸੀ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ।
ਹਾਂਜੀ ਹਾਂਜੀ ਕਰ ਦਾਂਗੇ।
ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਆ। ਇਹ ਵੀ ਠੰਡੀ ਧੀਰੀ ਆ ਜਿਹੜੀ
ਠੰਡੀ ਸੀ ਬਹੁਤ ਵਧੀਆ, ਚਵਾ ਚੂ ਚੰਗਾ ਇਹਨੂੰ,
ਆ ਦੇਖ ਸਕਦੇ।
ਪਸਮੀ ਨਹੀਂ ਹੈ ਇਦਾਂ ਹੀ ਚਲੋ,
ਇਸ ਤਰ੍ਹਾਂ ਹੀ ਇੱਕ ਵਾਰੀ ਚਵਾ ਤੁਹਾਨੂੰ ਦਿਖਾ ਦਈਏ। ਆ ਦੇਖ ਸਕਦੇ ਜੀ, ਪਿਛਲੇ ਥਣਾਂ ਦਾ ਵੀ ਦਿਖਾਈ ਦਾ ਵੀਰ ਜੀ ਇੱਕ ਵਾਰੀ। ਬਾਕੀ ਜੇ ਬੱਚਾ ਨਹੀਂ ਛੱਡਿਆ।
ਹਜੇ ਪਸਮੀ ਨਹੀਂ ਨਾ, ਪਸਮੀ ਨਹੀਂ ਅਜੇ ਉਹਦੇ ਕਰਕੇ। ਚਵਾ ਚੂ ਦੀ ਚੰਗੀ ਠੰਡੀ ਸੀ ਲਵੇ ਜੀ। ਆਹ ਵੇਖੋ ਤੇ
ਠੀਕ ਹੈ, ਸਾਫ ਧਾਰ ਆ ਇਹਦੀ ਵੀ ਜਿਹੜੀ ਬਿਲਕੁਲ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਹੋ ਗਏ ਪੰਜ ਛੇ ਦਿਨ, ਪੰਜ ਕੁ ਦਿਨ ਆ ਵੱਛੀ ਇਹਦੀ।
ਇਹਦੇ ਮਗਰ ਵੀ ਵੱਛੀ ਆ, ਇਹਦੇ ਮਗਰ ਜਰਸੀ ਵੱਛੀ ਆ।
ਹਾਂਜੀ ਜਰਸੀ ਹੈਗੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਵੀਰ ਜੀ ਇਹ ਬਾਰਾਂ ਕਿਲੋ ਹੋਊਗਾ, ਗਿਆਰਾਂ ਤੋਂ ਬਾਰਾਂ ਦੇ ਵਿੱਚ ਹਜੇ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਆ ਵੱਛੀ, ਵਧੀਆ ਚਵਾ ਪਸਮਾ ਦੀ ਚੰਗੀ ਠੰਡੀ ਸੀਲ ਫਿਰ।
ਅੱਛਾ, ਤੋਰੋ ਇੱਕ ਵਾਰੀ ਇਹਨੂੰ।
ਚਲੋ ਵੱਛੀ
ਲੈ ਜਾ, ਲੈ ਜਾ ਜੀ। ਬਾਕੀ ਇਹ ਵੀ ਪੰਜਾਬ ਵਾਲੀ ਜਰਸੀ ਆ, ਚੰਗੇ ਕੱਦ ਕਾਠ ਦੀ ਆ ਇਹ ਵੀ। ਹਾਂ ਦੇਖ ਸਕਦੇ, ਬਿਲਕੁਲ ਨਿੱਗਰ ਹਵਾਨੇ ਦੀ ਆ, ਕੰਪੈਕਟ ਹਵਾਨੇ ਦੀ। ਤੇ
ਬਾਕੀ ਠੰਡੀ ਸੀਲ ਆ ਵੀਰ ਜੀ ਪੂਰੀ, ਕਿੱਧਰੋਂ ਦੀ ਕੋਈ ਮਰਜ਼ੀ ਬਵੇ, ਵੱਛੀ ਛੱਡੇ ਥੱਲੇ ਨਾ ਛੱਡੇ ਉਹ ਆਪਣੀ ਮਰਜ਼ੀ ਹੈ।
ਠੀਕ ਆ, ਠੀਕ ਆ।
ਥਣ ਚਵਾ ਪਸਮਾ ਦੀ ਇੱਕ ਨੰਬਰ ਹੈ।
ਤੇ ਇਹਦਾ ਕਿੰਨਾ ਮੁੱਲ ਫਿਰ?
ਮੁੱਲ ਵੀਰ ਜੀ ਇਹ ਵੈਟ ਦਾ ਵੀ ਭਾਵੇਂ ਪਚਵੰਜਾ ਜਾਂ ਪੰਜਾਹ ਕਰੀਏ, ਇਹ ਹਾਂ ਨਾ ਪੰਤਾਲੀ 'ਚ ਛੋੜ ਕਰ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਛੋੜ ਕੇ।
ਹਾਂਜੀ ਪੰਤਾਲੀ ਹਜ਼ਾਰ 'ਚ ਛੋੜ ਕਰ ਦਾਂਗੇ, ਵੱਛੀ ਬਹੁਤ ਚੰਗੀ ਆ।
ਅੱਛਾ
ਤੇ ਇਹ ਵੀ ਯਾਰ ਪੰਤਾਲੀ 'ਚ ਛੋੜ ਕਰਾਂਗੇ, ਤਿੰਨਾਂ ਦੀ ਪੰਤਾਲੀ ਪੰਤਾਲੀ 'ਚ ਛੋੜ ਕਰ ਦਾਂਗੇ।
ਅੱਛਾ, ਤਿੰਨੇ ਪੰਤਾਲੀ ਪੰਤਾਲੀ ਦੇ ਹੋ ਗਏ, ਜਿਹੜੀ ਮਰਜ਼ੀ ਕੋਈ ਲੈ ਜੇ।
ਜਿਹੜੀ ਕੋਈ ਮਰਜ਼ੀ ਲੈ ਲੈ ਵੀਰ, ਛੋੜ ਕਰਾਂਗੇ। ਉਹ ਵੀ ਤਿੰਨੇ ਲਹੂ ਵਾਲੀਆਂ ਜ਼ਬਰ ਵੱਛੀਆਂ, ਗਰਮੀ 'ਚ ਚੋਣ ਵਾਲੀਆਂ, ਨਿੱਗਰ ਵੱਛੀਆਂ ਲਹੂ ਵਾਲੀਆਂ, ਪੰਜਾਬ ਵਾਲੀ ਜਰਸੀ ਸ਼ਾਹੀ ਵਾਲਿਆ
ਹਾਂਜੀ, ਜਾਨ ਵਾਲੀਆਂ ਨਿੱਗਰ ਆ ਤਿੰਨੇ ਹੀ ਹਨਾ। ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀਆਂ ਵਾ।
ਚੋਣ ਵਾਲੀਆਂ ਵੀਰ ਜੀ, ਚੋਣ ਵਾਲੀਆਂ। ਕਿਹੜਾ ਵੀ ਵੀਰ ਆ ਚਾਰ ਸੂਏ ਚੋਵੇ ਤਿੰਨ ਸੋਹਣਾ ਮਾਰਾ ਲੈਣਾ ਦਵੇ ਜਦੋਂ ਕਿਹਦੇ ਘਰ ਵੀ ਆਵੇ।
ਹਾਂਜੀ,
ਬਾਕੀ ਚੰਗੀਆਂ ਗਰਮੀ 'ਚ ਚੱਲਣ ਵਾਲੀਆਂ ਜਿਹੜੀਆਂ ਵਾ।
ਹਾਂਜੀ ਹਾਂਜੀ
ਬਾਕੀ ਤੋਹਫੇ ਆ, ਥਣ ਭਾਂਡੇ ਚੰਗੇ, ਠੰਡੀਆਂ ਸੀਲ, ਜਿਹਦੇ ਥੱਲੇ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਇਹ ਨਹੀਂ ਆ ਵੀ ਕੋਈ ਬੱਚਾ ਛੱਡਿਆ ਜਾਂ ਥੱਲੇ ਬਹਿਣਾ ਵਾ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਹੀ ਖੜੇ, ਹਨਾ?
ਆ ਵੇ ਆ ਤੇ। ਹਾਂਜੀ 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 ਕੋਈ ਵੀਰ ਆ ਚਵਾਈ ਕਰੇ ਹਨਾ ਜੀ, ਤੇ ਪਾਸ ਕਰੇ।
ਠੀਕ ਹੈ ਜੀ।
ਬਾਕੀ ਚਲੋ ਸਾਡਾ ਆਇਆ ਵੀ ਰੇਟ।
ਆਪਣੀ ਇੱਥੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਖੜੇ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।